ਵੜੈਚ ਟਰੈਕਟਰ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ। ਤੁਹਾਨੂੰ ਪਤਾ ਹੀ ਹੈ ਭਰਾਵੋ, ਹਰ ਰੋਜ਼ ਹੀ ਵੀਡੀਓ ਵਗੈਰਾ ਪਾ ਕੇ ਦੱਸਦੇ ਰਹਿੰਦੇ ਵੀ ਕਿਹੜੇ ਕਿਹੜੇ ਆਪਣੇ ਕੋਲੇ ਟਰੈਕਟਰ ਆਏ ਆ। ਆਹ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਲਓ। ਆਹ ਸਾਡੇ ਮੋਬਾਈਲ ਨੰਬਰ ਨੇ। ਆਪਣੇ ਕੋਲੇ ਹਰੇਕ ਪ੍ਰਕਾਰ ਦੀ ਟਰੈਕਟਰ ਆਉਂਦੇ ਰਹਿੰਦੇ। ਕਿਹੜੇ ਭਰਾ ਨਵੇਂ ਜੁੜੇ ਆ, ਪੇਜ ਨੂੰ ਫੋਲੋ, ਸਬਸਕ੍ਰਾਈਬਰ ਜ਼ਰੂਰ ਕਰ ਲਓ। ਜੇ ਇੰਸਟਾਗ੍ਰਾਮ ਤੇ, ਮੌਜ ਤੇ, ਤੁਸੀਂ YouTube ਤੇ ਜਾਂ ਕਿਸੇ ਵੀ ਪਲੇਟਫਾਰਮ ਤੇ ਦੇਖ ਰਹੇ ਹੋ ਤਾਂ ਪਹਿਲਾਂ ਤਾਂ ਪੇਜ ਨੂੰ ਫੋਲੋ ਕਰ ਲਓ। ਕੋਈ ਵੀ ਟਰੈਕਟਰ ਖਰੀਦਣਾਗਾ ਤਾਂ ਜ਼ਰੂਰ ਕਮੈਂਟ ਕਰਕੇ ਪੁੱਛ ਸਕਦੇ ਹੋ। ਅੱਜ ਤੁਹਾਨੂੰ ਦਿਖਾ ਰਹੇ
ਆਇਆਂ ਨੂੰ ਪੂਰੀ ਇੱਜ਼ਤ ਰਿਸਪੈਕਟ ਦਿੱਤੀ ਹੈ।
ਮਿਲੀ ਹੈ ਨਾ ਇੱਜ਼ਤ?
ਹਾਂਜੀ, ਹਾਂਜੀ, ਬਿਲਕੁਲ।
ਹਾਂ, ਕਿਉਂ ਭਰਾਵੋ, ਇੱਜ਼ਤ ਕਰਨਾ ਸਾਡਾ ਹੱਕ ਹੀ ਬਣਦਾ। ਰਾਣਾ ਸਾਹਿਬ, ਤੁਹਾਨੂੰ ਕਿਵੇਂ ਲੱਗਿਆ ਸਾਡੇ ਕੋਲੇ ਆ ਕੇ? ਖੁਸ਼ ਹੋ ਨਾ? ਅੱਛਾ, ਵੀ ਕਿਵੇਂ ਕਾਰੋਬਾਰੀ ਬੰਦੇ ਛੱਡ ਦੋ ਬਿਲਕੁਲ ਜੀ। ਇਹ ਬਾਈਆਂ ਦਾ ਵੀ ਕੰਮ ਆ, ਆੜਤ ਦਾ ਕੰਮ ਆ ਬਾਈਆਂ ਦਾ, ਕਾਰੋਬਾਰੀ ਬੰਦੇ ਆ। ਕਿਵੇਂ ਬਾਈ ਬਰਾੜ ਸਾਹਿਬ ਦੱਸ ਰਿਹਾ ਵੀ ਇੱਜ਼ਤ, ਇੱਜ਼ਤ ਤਾਂ ਭਰਾਵੋ ਹਰੇਕ ਬੰਦਾ ਅੱਜ ਕੱਲ੍ਹ ਇੱਜ਼ਤ ਹੀ ਜ਼ਿਆਦਾ ਭਾਲਦਾ ਹੈਗਾ, ਉਹ ਕੋਈ ਫਰਕ ਨਹੀਂ ਪੈਂਦਾ। ਕਿਉਂ ਬਰਾੜ ਸਾਹਿਬ, ਹੈਗੀ ਗੱਲ ਕਿ ਨਹੀਂ ਹੈਗੀ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਨਾ, ਹਾਂ, ਮੰਨ ਲਓ ਜੀ ਤੁਹਾਡੀ ਇੱਜ਼ਤ ਹੀ ਨਾ ਕਰਦੇ, ਭਲਾ ਤੁਹਾਨੂੰ 50,000 ਸਸਤਾ ਦੇ ਲਓ, ਗੱਲ ਤਾਂ ਨਹੀਂ ਬਣਦੀ ਸੀ ਨਾ।
ਨਹੀਂ ਬਣਦੀ, ਨਹੀਂ ਬਣਦੀ। ਮਨ ਔਖਾ ਨਾ ਕਰੋ ਬੰਦੇ ਦਾ, ਪੂਰਾ ਖੁਸ਼ੀ ਰਹੇ ਫੇਰ ਗੱਲ।
ਹਾਂ, ਖੁਸ਼ੀ ਰਵੇ ਹਨਾ। ਹਾਂ, ਵੀ ਥੋੜਾ 10,000 ਦਾ ਫਰਕ ਸੀ। ਬਰਾੜ ਸਾਹਿਬ ਕਹਿੰਦੇ ਵੀ ਨਹੀਂ, ਐਸ ਲੋਟ ਹੀ ਲਿਖ ਸੌਦਾ ਤਾਂ ਉਸ ਲੋਟ ਹੀ ਲਿਖਤਾ। ਕਿੰਨੇ ਚਿਰ ਹੋ ਗਿਆ ਬਰਾੜ ਸਾਹਿਬ ਵੀਡੀਓ ਦੇਖਦੇ ਨੂੰ?
ਸਾਨੂੰ ਜੀ ਘੱਟੋ ਘੱਟ ਸਾਲ ਸਵਾ ਸਾਲ ਵਾਂਗੂ ਹੋ ਗਏ।
ਅੱਛਾ, ਤੇ ਉਦੋਂ ਪਹਿਲਾਂ ਆ ਕੇ ਵੀ ਗਏ ਸੀ ਇੱਕ ਦਿਨ ਇੱਥੇ?
ਇੱਥੇ ਇੱਕ ਮਹੀਨਾ ਕੁ ਪਹਿਲਾਂ ਅਸੀਂ ਆਏ ਸੀਗੇ ਜੀ ਇੱਥੇ, ਉਦੋਂ ਤੁਸੀਂ ਮਿਲੇ ਨਹੀਂ ਸੀ, ਬਾਪੂ ਜੀ ਮਿਲੇ ਸੀ। ਅਸੀਂ ਬਹਿ ਕੇ ਚਾਹ ਪਾਣੀ ਪੀ ਕੇ ਗਏ ਸੀ, ਮਿਲ ਕੇ ਗਏ ਸੀ।
ਠੀਕ ਹੈ, ਠੀਕ। ਉਹ ਵੀ ਇੱਜ਼ਤ ਦੇਣ ਦਾ ਹੀ ਫਰਕ ਹੈਗਾ ਨਾ ਜੀ। ਉੱਥੇ ਵੀ ਗੱਲਬਾਤ ਨਾ ਕਰਦੇ ਸੀ ਕਿੰਨਾ ਫਿਰ ਤਾਂ ਨਹੀਂ ਮੁੜ ਕੇ ਆ ਜਾਂਦੇ ਕਾਹਦਾ।
ਹਾਂਜੀ ਹਾਂਜੀ। ਨਹੀਂ, ਕਾਹਦਾ ਆਉਣਾ ਸੀਗਾ ਜੀ, ਜਦੋਂ ਵਧੀਆ ਰਹੇ ਬੈਠੇ ਸੀ।
ਹਾਂ, ਸਹੀ ਗੱਲ ਆ। ਜਰੂਰ ਭਰਾਵੋ ਕੋਸ਼ਿਸ਼ ਕਰਦੇ ਆ ਵੀ ਕਿਹੜਾ ਗਾਹਕ ਹੁੰਦਾ ਇੱਕ ਤਾਂ ਰੱਬ ਦਾ ਰੂਪ ਹੀ ਮੰਨ ਲੈਂਦੇ, ਕਿਵੇਂ ਵਪਾਰ ਲਾਈਨ 'ਚ ਭਰਾਵੋ ਜੇ ਆਪਦੀ ਇੱਜ਼ਤ ਕਰਾਂਗੇ ਤਾਂ ਫੇਰ ਹੀ ਕਾਰੋਬਾਰ 'ਚ ਵਾਧਾ ਹੁੰਦਾ ਹੈਗਾ। ਬਾਈ ਵਰਗੇ ਵੀ ਬਹੁਤ ਵਧੀਆ ਇਨਸਾਨ ਆ ਯਾਰ, ਵੀ ਕੋਈ ਸੌਦੇ 'ਚ ਤੂੰ ਮੈਂ ਨਹੀਂ ਕਰੀਗੀ। ਐਡਾ ਵੱਡਾ ਸੌਦਾ ਹੈਗਾ ਇਹ। ਐ ਮੰਨ ਲਓ ਵੀ ਟਰੈਕਟਰ 14.5 ਲੱਖ ਦਾ ਇਹ ਨਵਾਂ ਹੈਗਾ ਤੇ ਨਵੇਂ ਵਰਗਾ ਟਰੈਕਟਰ ਹੀ ਦਿੱਤਾ। ਤੇ ਕਿੰਨੇ ਚਿਰ ਸੌਦਾ ਹੋ ਗਿਆ ਆਪਣਾ, ਕਿੰਨੇ ਮਿੰਟਾਂ 'ਚ?
ਉਹ ਸੌਦਾ ਤਾਂ ਆਪਣਾ ਬਾਈ ਫੋਨ ਤੇ ਹੀ ਹੋ ਗਿਆ ਸੀ ਵੈਸੇ 5 ਮਿੰਟਾਂ 'ਚ। ਜਿਹੜੀ ਮਾੜੀ ਮੋਟੀ ਜੀ ਗੁੰਜਾਇਸ਼ ਰਹਿੰਦੀ ਸੀ ਉਹ ਇੱਥੇ ਆ ਕੇ ਨਿਕਲ ਗਈ ਜੀ, 2-3 ਮਿੰਟਾਂ 'ਚ ਨਿਕਲ ਗਈ।
ਪੰਜਾਂ ਮਿੰਟਾਂ 'ਚ। ਉਹ 2-3 ਮਿੰਟਾਂ 'ਚ ਹੀ ਨਿਕਲ ਗਈ। ਨਹੀਂ ਬੱਚੇ ਇਹੋ ਜਿਹੇ ਅਕਸਰ ਦੇਖਿਆ ਵੀ ਆ ਲੋਕ ਇਹੋ ਜਿਹੇ ਸੌਦੇ ਕਰਨ ਤੇ ਬਰਾੜ ਸਾਹਿਬ ਵੀ ਦੋ ਦੋ ਦਿਨ ਲਾ ਦਿੰਦੇ ਅਗਲੇ, ਹਨਾ। ਹਾਂ, ਵੀ ਸਾਡਾ ਮਤਲਬ 2 ਮਿੰਟਾਂ 'ਚ ਸੌਦਾ ਹੋ ਗਿਆ। ਬਹੁਤ ਬਾਈ ਯਾਰ ਨੂੰ ਮਿਲ ਕੇ ਖੁਸ਼ੀ ਹੋਈ। ਤੇ ਇੱਧਰ ਮਾਰੀ ਹੈਪੀ ਕੈਮਰਾ, 2024 ਮਾਡਲ ਬਿਲਕੁਲ ਨਵਾਂ ਟਰੈਕਟਰ ਹੀ ਦਿੱਤਾ ਗਿਆ ਭਰਾਵੋ ਬਾਈ ਵਰਗੇ ਨੂੰ। ਜਮਾ 300 ਤੇ 72 73 ਘੰਟੇ ਚੱਲਿਆ। ਐਮਆਰਐਫ ਹਜੇ ਉਹ ਵੀ ਲਿਖਿਆ ਪਿਆ ਹੈਗਾ ਟਾਇਰਾਂ ਤੇ। ਇਹੋ ਜਿਹੇ ਨਵੇਂ ਨਵੇਂ ਟਰੈਕਟਰ ਖਰੀਦਣ ਲਈ ਵੜੈਚ ਟਰੈਕਟਰ ਨਾਲ ਸੰਪਰਕ ਕਰੋ। ਜਿਵੇਂ ਸਾਡੇ ਕੋਲੇ 5210 22 ਮਾਡਲ, 22 ਮਾਡਲ, 22 ਮਾਡਲ, 5210 22 ਮਾਡਲ, ਅੱਗੇ 4 ਵੀਲ ਖੜਾ 22 ਮਾਡਲ, 21 ਮਾਡਲ 54 5 ਖੜਾ, 50 50 ਡੀ ਖੜਾ, ਸੋਨਾਲੀਕਾ 60 ਵਾਲੇ 2 ਸਪੀਡ 3 ਸਪੀਡ ਖੜੇ ਆ। ਕੋਈ ਵੀ ਟਰੈਕਟਰ ਖਰੀਦਣ ਲਈ ਵੜੈਚ ਟਰੈਕਟਰ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਨਾ ਬਠਿੰਡਾ ਨਾਲ ਸੰਪਰਕ ਕਰਿਓ ਤੇ ਬਰਾੜ ਸਾਹਿਬ ਵਰਗਿਆਂ ਨੂੰ ਜ਼ਰੂਰ ਕਮੈਂਟਾਂ 'ਚ ਵਧਾਈਆਂ ਦਿਓ। ਬਹੁਤ ਵੱਡਾ ਟਰੈਕਟਰ ਲੈ ਕੇ ਚੱਲੇ ਆ ਇਹ। ਐ ਮੰਨ ਲਓ 75 ਹਾਰਸ ਪਾਵਰ ਵਾਲਾ ਟਰੈਕਟਰ ਹੈ ਇਹ। ਕਿਹੜੇ ਕਿਹੜੇ ਭਰਾਵਾਂ ਕੋਲੇ ਟਰੈਕਟਰ ਹੈਗਾ ਇਹ, ਜ਼ਰੂਰ ਕਮੈਂਟ ਕਰਕੇ ਦੱਸਿਓ। ਇਹੋ ਜਿਹੇ ਟਰੈਕਟਰ, ਨਵੇਂ ਨਵੇਂ ਟਰੈਕਟਰ ਖਰੀਦਣ ਲਈ ਤੁਸੀਂ ਸਾਡਾ ਪੇਜ ਫੋਲੋ ਕਰ ਲਓ ਤੇ ਜ਼ਰੂਰ ਸਾਡੀਆਂ ਵੀਡੀਓ ਵਗੈਰਾ ਦੇਖਦੇ ਰਿਹਾ ਕਰੋ। ਇਹੋ ਜਿਹੇ ਟਰੈਕਟਰ ਅੰਦਰ ਹੀ ਬਾਈ ਵਰਗੇ ਨੂੰ ਕਹਿੰਦੇ ਅੰਦਰ ਹੀ ਲਾ ਲੈਂਦੇ ਗੱਡੀ ਬਈ। ਇਹੋ ਜਿਹੇ ਟਰੈਕਟਰ ਖਰੀਦਣ ਲਈ ਸਾਡੇ ਪੇਜ ਤੇ ਜਾਓ, YouTube, Instagram, Facebook ਤੇ। ਹੈਪੀ ਇੱਧਰ ਵੀ ਦਿਖਾਵੇ, ਇਹ ਮੇਰਾ ਭਤੀਜਾ ਵੀਡੀਓ ਬਣਾ ਰਿਹਾ, ਹੈਪੀ ਮੁੰਡਾ।
ਤੇ ਤੁਹਾਨੂੰ ਟਰੈਕਟਰ ਦਿਖਾ ਰਹੇ ਆ ਭਰਾਵੋ, ਕਿਉਂ ਥੋੜੇ ਜਿਹੇ ਲਿੱਬੜ ਲੁੱਬੜ ਗਏ ਟਰੈਕਟਰ, ਮੌਸਮ ਉਹੋ ਜਿਹਾ ਹੈਗਾ। ਕਿਵੇਂ ਆ ਦੇਖੋ, 3 ਸਪੀਡ ਵਾਲੇ 2022 ਮਾਡਲ, 2023 ਮਾਡਲ, ਇਹ ਸਾਡੇ ਕੋਲ ਚਾਰ ਪੀਸ ਲੱਗੇ ਹੋਏ ਆ ਭਰਾਵੋ। 7,75,000 ਤੋਂ ਰੇਟ ਸਟਾਰਟ, 7,15,000 ਤੋਂ ਰੇਟ ਸਟਾਰਟ ਆ, 7,75,000 ਤੱਕ ਇਹਨਾਂ ਪੁਰਾਣੀ ਸ਼ੋਅ ਵਾਲਿਆਂ ਦਾ ਰੇਟ ਹੈਗਾ। ਸਾਡੇ ਕੋਲ ਚਾਰ ਪੀਸ ਅਰਜਨ ਨੋਵੋ ਲੱਗੇ ਹੋਏ ਆ। 969, 969 2021 ਮਾਡਲ, 605 ਸਾਡੇ ਕੋਲੇ ਹੈਗਾ ਗਾ 2022 ਮਾਡਲ ਤੇ ਇਧਰ 2016 ਮਾਡਲ ਸੋਨਾਲੀਕਾ ਫਾਰਮ ਟਰੈਕ 60 ਹੈਗਾ ਗਾ, ਘੋੜਾ ਬੰਪਰ ਵਗੈਰਾ ਲੱਗਿਆ। 4,95,000 ਇਹ ਕੀਮਤ ਆ। ਜ਼ਰੂਰ ਇਹੋ ਜਿਹੇ ਨਵੇਂ ਨਵੇਂ ਟਰੈਕਟਰ ਖਰੀਦਣ ਲਈ ਵੜੈਚ ਟਰੈਕਟਰ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਨਾਲ ਸੰਪਰਕ ਕਰੋ। ਆ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਭਰਾਵੋ ਜਾਣਕਾਰੀ ਲੈ ਸਕਦੇ ਹੋ। ਮੇਰੇ ਫਾਦਰ ਸਾਹਿਬ ਦਾ ਨੰਬਰ ਹੈਗਾ 94174 62846, 88720 37846।
ਇਹ ਬੰਦ ਦੁਪੱਟਾ ਵੀ ਵੈਸੇ।
ਇਹ ਮੇਰੇ ਨੰਬਰ ਹੈਗੇ ਭਰਾਵੋ, ਮੇਰੇ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਇਹਨਾਂ ਪਰ
ਜ਼ਰੂਰ ਜਲਦ ਤੋਂ ਜਲਦ ਤੁਸੀਂ ਸੰਪਰਕ ਕਰ ਲਓ।
HDFC bank ਵਾਲਾ ਮੈਨੇਜਰ ਹੈਗਾ।
ਪਿੰਡ ਸਾਡਾ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ ਪਿੰਡ ਪੈ ਜਾਂਦਾ ਗਾ। ਹਰੇਕ ਪ੍ਰਕਾਰ ਦੇ ਆਪਣੇ ਕੋਲ ਟਰੈਕਟਰ ਮਿਲਦੇ ਆ, ਸਾਰੇ ਟਰੈਕਟਰਾਂ ਤੇ ਲੋਨ ਕਰਵਾ ਕੇ ਦੇਵਾਂਗੇ। ਇਹੋ ਜਿਹਾ ਕੋਈ ਵੀ ਟਰੈਕਟਰ ਨਹੀਂ ਹੁੰਦਾ ਵੜੈਚ ਟਰੈਕਟਰ ਤੇ ਜਿਹਤੇ ਨਹੀਂ ਲੋਨ ਹੁੰਦਾ। ਜੇ ਤੁਸੀਂ ਨਗਦ ਲੈਣਾ ਤਾਂ ਨਗਦ ਵੀ, ਕਿਵੇਂ ਬਾਈ ਵਰਗਿਆਂ ਨੇ, ਬਰਾੜ ਸਾਹਿਬ ਵਰਗੇ ਨੇ ਤਾਂ ਐ ਮੰਨ ਲਓ ਪੇਮੈਂਟ ਸਾਨੂੰ ਐਡਵਾਂਸ ਹੀ ਦੇਤੀ ਇਹਨਾਂ ਨੇ, ਹਜੇ ਟਰੈਕਟਰ ਲੈ ਕੇ ਨਹੀਂ ਗਏਗੇ। ਜੇ ਤੁਸੀਂ ਨਗਦ ਖਰੀਦਣਾ ਤਾਂ ਨਗਦ ਵੀ ਖਰੀਦ ਸਕਦੇ ਹੋ, ਜੇ ਆਸਾਨ ਕਿਸ਼ਤਾਂ ਤੇ ਖਰੀਦਣਾ ਤਾਂ ਆਸਾਨ ਕਿਸ਼ਤਾਂ ਤੇ ਵੀ ਖਰੀਦ ਸਕਦੇ ਹੋ। ਜੇ ਸਾਡੇ ਨਾਲ ਤੁਸੀਂ ਸਾਡੀ ਜਾਣ ਪਛਾਣ ਵਾਲੇ ਤਾਂ ਬੰਦੇ ਹੋ ਤਾਂ ਤੁਹਾਡੇ ਨਾਲ ਲੱਖ 2 ਲੱਖ ਰੁਪਈਆ ਅਸੀਂ ਵੀ ਹਾੜੀ ਸਾਉਣੀ ਦਾ ਉਧਾਰ ਸੁਧਾਰ ਕਰ ਲਾਂਗੇ, ਜੇ ਸਾਡੀ ਜਾਣ ਪਛਾਣ ਵਾਲੇ ਬੰਦੇ ਹੈਗੇ ਆ ਤਾਂ ਭਰਾਵੋ ਤੁਸੀਂ ਇਸ ਕਰਕੇ ਸਾਡੇ ਨਾਲ ਜਲਦੀ ਸੰਪਰਕ ਕਰ ਲਓ। ਕੋਈ ਵਿੱਚ ਟਰੈਕਟਰ ਕਰਾਉਣਾ, ਵਿੱਚ ਵੀ ਟਰੈਕਟਰ ਕੱਟ ਲਾਂਗੇ ਆਸਾਨ ਜਿਹੀਆਂ ਕਿਸ਼ਤਾਂ ਤੇ, ਕਿਉਂ ਜ਼ਿਮੀਂਦਾਰ ਨੂੰ ਔਖਾ ਹੋ ਜਾਂਦਾ ਵੀ ਵੱਡੇ ਟਰੈਕਟਰ ਆ। ਬਰਾੜ ਸਾਹਿਬ, ਕਿਉਂ ਇੱਕਦਮ ਕਿਵੇਂ ਛੋਟੇ ਜ਼ਿਮੀਂਦਾਰ ਨੂੰ ਤਾਂ ਔਖਾ ਹੈ ਨਹੀਂ ਇੰਨਾ ਪੈਸੇ ਲਾਉਣ ਵੀ ਉਹ ਤਾਂ ਕਿਵੇਂ ਤੁਸੀਂ ਦੱਸ ਰਹੇ ਸੀ, ਕਿਵੇਂ ਮੁੰਡੇ ਤੁਸੀਂ ਕਹਿੰਦੇ ਬਾਹਰ ਬੂਰ ਗਏ ਆ, ਕਿਹੜੇ ਬੰਦੇ ਨੇ ਕਮਾਈ ਕਰਨੀ ਆ ਇੱਥੋਂ ਟਰੈਕਟਰਾਂ ਤੋਂ ਵੀ ਕਰ ਸਕਦਾ ਕਿ ਨਹੀਂ ਕਰ ਸਕਦਾ?
ਬਿਲਕੁਲ ਜੀ, ਬਿਲਕੁਲ। ਹਾਂਜੀ, ਕਰ ਸਕਦਾ ਜੀ, ਕਰ ਸਕਦਾ, ਬਿਲਕੁਲ ਬਿਲਕੁਲ।
ਕਰ ਸਕਦਾ ਨਾ। ਕਿਵੇਂ ਤੁਸੀਂ ਆੜ੍ਹਤ ਦਾ ਕੰਮ ਕਰਦੇ ਹੋ, ਕਿਵੇਂ ਆ ਮਤਲਬ ਵੀ ਕਿਹੜੇ ਆਮ ਸਾਡੇ ਕੋਲੇ ਉਹੋ ਜਿਹੇ ਬਰਾੜ ਸਾਹਿਬ ਅਸੀਂ ਟਰੈਕਟਰ ਦਿੱਤੇ ਸੀ, ਸਾਡੇ ਇੱਥੇ ਨਾਲ ਹੀ ਪਿੰਡ ਆ ਵੀ ਐਸੀ ਸੀਗੇ ਬੰਦੇ, ਮੰਨ ਲਓ ਲੱਖ ਲੱਖ ਰੁਪਈਆ ਜੋੜ ਕੇ ਉਹਨਾਂ ਨੇ ਟਰੈਕਟਰ ਕਿਰਾਏ ਤੇ ਮਤਲਬ ਕਿਸ਼ਤਾਂ ਤੇ ਲਏ, ਹੁਣ ਉਸ ਤੋਂ ਬਾਅਦ ਫੇਰ ਵੀ ਮੇਰੇ ਤੋਂ ਟਰੈਕਟਰ ਲੈ ਗਏ।
ਹਾਂਜੀ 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 ਜੀ ਜੀ
ਇਸ ਕਰਕੇ ਭਰਾਵੋ, ਜੇਕਰ ਤੁਸੀਂ ਵੀ ਆਸਾਨ ਕਿਸ਼ਤਾਂ ਤੇ ਟਰੈਕਟਰ ਖਰੀਦਣੇ ਆ ਤਾਂ ਤੁਸੀਂ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਵਿੱਚ ਤਾਂ ਕਾਫੀ ਵਿਦਵਾਨ ਹੁੰਦੇ ਆ ਵੀ ਕਿਸ਼ਤਾਂ ਤੇ ਨਹੀਂ ਕਿਸ਼ਤਾਂ ਭਰੀਆਂ ਜਾਂਦੀਆਂ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਕਿਉਂ ਬਰਾੜ ਸਾਹਿਬ, ਕਿਹਨੇ ਮਿਹਨਤ ਕਰਨੀ ਭਰ ਸਕਦਾ ਕਿਸ਼ਤਾਂ?
ਬਿਲਕੁਲ ਜੀ, ਬਿਲਕੁਲ ਭਰ ਸਕਦਾ ਜੀ, ਜਿਹਨੇ ਕੰਮ ਕਰਨਾ ਹੈ।
ਕੰਮ ਕਰਨਾ ਹਨਾ,
ਜਿਹਨੇ ਬਸ ਫੁਕਰਪੁਣੇ ਕਰਨੇ ਆ, ਚੌੜੇ ਟਾਇਰ ਪਵਾਉਣੇ ਆ, ਉਹਨਾਂ ਦੀਆਂ ਗੱਲਾਂ ਅਲੱਗ ਹੈ।
ਉਹਨਾਂ ਦਾ ਉਹਦਾ ਵਿਸ਼ੇ ਹੀ ਅਲੱਗ ਆ ਨਾ, ਸਿਸਟਮ ਹੀ ਅਲੱਗ ਆ।
ਹਾਂ, ਹਾਂਜੀ ਹਾਂਜੀ ਹਾਂਜੀ।
ਕਿਹਨੇ ਮਿਹਨਤ ਕਰਨੀ ਹੈ ਭਰਾਵੋ, ਮਿਹਨਤ ਕਰਕੇ ਕਿਸ਼ਤਾਂ ਭਰ ਸਕਦਾਗਾ। ਜਰੂਰ ਤੁਸੀਂ ਆਸਾਨ ਜਿਹੀਆਂ ਕਿਸ਼ਤਾਂ ਤੇ ਟਰੈਕਟਰ ਖਰੀਦਣ ਲਈ ਵੜੈਚ ਟਰੈਕਟਰ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਨਾਲ ਸੰਪਰਕ ਕਰੋ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਕਿੱਥੋਂ ਕਿੱਥੋਂ ਜੁੜੇ ਹੋ ਜਰੂਰ ਕਮੈਂਟ ਕਰਕੇ ਦੱਸਿਓ।
ਕਾਫੀ ਆਊਟ ਆਫ ਕੰਟਰੀਆਂ 'ਚ ਬੈਠੇ ਆ, ਆਊਟ ਆਫ ਸਟੇਟ 'ਚ ਬੈਠੇ ਆ। ਪਾਕਿਸਤਾਨ ਵਾਲੇ ਭਰਾਵਾਂ ਦਾ ਬਹੁਤ ਧੰਨਵਾਦ ਕਰਦੇ ਆ। ਪਾਕਿਸਤਾਨ 'ਚੋਂ ਕਾਫੀ ਫੋਨ ਆ ਰਹੇ ਆ। ਕੋਸ਼ਿਸ਼ ਕਰਦੇ ਆ ਭਰਾਵੋ, ਅਗਲੇ 2-3 ਮਹੀਨੇ ਤੱਕ ਪਾਕਿਸਤਾਨ ਦਾ ਗੇੜਾ ਮਾਰ ਕੇ ਜਾਵਾਂਗੇ ਤੇ ਤੁਹਾਨੂੰ ਜ਼ਰੂਰ ਮਿਲ ਕੇ ਜਾਵਾਂਗੇ। ਪਾਕਿਸਤਾਨ 'ਚ ਕਿੱਥੋਂ ਕਿੱਥੋਂ ਜੁੜੇ ਹੋ, ਜ਼ਰੂਰ ਆਪੋ ਆਪਣੇ ਮੈਨੂੰ ਨੰਬਰ ਦੇਣੇ। ਅਗਲੇ 2-3 ਮਹੀਨੇ ਤੱਕ ਮੈਂ ਤੁਹਾਡੇ ਕੋਲੇ ਮਿਲ ਕੇ ਜ਼ਰੂਰ ਜਾਊਂ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ। ਇਹ ਆ ਫਾਰਮ ਟਰੈਕ 60, ਫਾਰਮ ਟਰੈਕ 60 2016 ਮਾਡਲ ਆ, ਸਾਈਡ ਗੇਅਰ ਆ, 2 ਸਪੀਡ ਆ, ਟਾਇਰ ਬਿਲਕੁਲ ਨਵੇਂ ਅਪੋਲੋ ਦੇ ਪਵਾਏ ਹੋਏ ਆ ਭਰਾਵੋ। ਆ ਦੇਖ ਲਓ, ਮੂਹਰੇ ਘੋੜਾ ਬੈਂਪਰ ਆ, ਉੱਤੇ ਕਨੋਪੀ ਵਗੈਰਾ, ਘੋੜਾ ਬੈਂਪਰ ਵਗੈਰਾ ਲੱਗਿਆ ਹੋਇਆ। ਰੇਟ ਤੁਹਾਨੂੰ ਦੱਸਦੇ ਆ, ਜੇਕਰ ਤੁਸੀਂ ਇਹ ਸਮਾਨ, ਕਈ ਵਾਰ ਅਗਲਾ ਕਹਿੰਦਾ ਇਸ ਬੈਂਪਰ ਵੀ ਦੂਜਾ ਸਿੰਪਲ ਲਵਾ ਲਾਂਗੇ, ਛਤਰੀ ਵੀ ਸਿੰਪਲ ਲਵਾ ਲਾਂਗੇ, ਤਾਂ 20,000 ਰੁਪਏ ਦਾ ਡਿਸਕਾਊਂਟ ਹੋ ਜਾਊਗਾ। 2016 ਮਾਡਲ ਪੰਜਾਬ ਨੰਬਰ ਟਰੈਕਟਰ ਆ। ਆ ਪਹਿਲਾਂ ਕੰਡੀਸ਼ਨ ਚੈੱਕ ਕਰ ਲਓ ਗੌਰ ਨਾਲ। ਆ ਟਾਇਰ ਦੇਖ ਲਓ ਭਰਾਵੋ, ਜਮਾਂ ਬਿਲਕੁਲ ਅਪੋਲੋ ਬਰਾਟ ਦੇ ਪਵਾਏ ਹੋਏ ਆ। ਉੱਤੇ ਕਨੋਪੀ ਵਗੈਰਾ, ਡੈਕ ਵਗੈਰਾ ਤੁਸੀਂ ਦੇਖ ਹੀ ਲਿਆ ਉੱਤੇ। ਕਿਉਂ ਧਿਆਨ ਨਾਲ ਤੁਹਾਨੂੰ ਇਸ ਕਰਕੇ ਦਿਖਾ ਰਹੇ ਆ, ਕਾਫੀ ਭਰਾਵਾਂ ਦੇ ਫੋਨ ਆਉਂਦੇ ਰਹਿੰਦੇ ਆ ਵੀ ਸਾਨੂੰ ਵੀਡੀਓ ਵਗੈਰਾ ਭੇਜ ਦਿਓ। ਭਰਾਵੋ, ਵੀਡੀਓ ਵਗੈਰਾ ਨਹੀਂ ਭੇਜ ਸਕਦੇ ਕਿਉਂਕਿ ਟਰੈਕਟਰ ਬਹੁਤ ਜ਼ਿਆਦਾ ਗਿਣਤੀ 'ਚ ਹੁੰਦੇ ਆ, ਵੀ ਇੰਨੇ ਇੰਨੇ ਦੀਆਂ ਵੀਡੀਓ ਵਗੈਰਾ, ਸਨੈਪਸ ਵਗੈਰਾ ਭੇਜਣੀਆਂ ਔਖੀ ਮੁਸ਼ਕਲ ਵਾਲੀ ਗੱਲ ਆ। ਇਸ ਕਰਕੇ ਆ ਗੌਰ ਨਾਲ ਟਰੈਕਟਰ ਚੈੱਕ ਕਰ ਲਓ। 2016 ਮਾਡਲ ਫਾਰਮ ਟਰੈਕ 60 ਆ, 2 ਸਪੀਡ ਆ, ਪੰਜਾਬ ਨੰਬਰ ਆ। ਆ ਕੰਡੀਸ਼ਨ ਤੁਹਾਨੂੰ ਗੌਰ ਨਾਲ ਦਿਖਾ ਰਹੇ ਆ। ਜੇਕਰ ਤੁਸੀਂ ਹੋਰ ਕੋਈ ਟਰੈਕਟਰ ਖਰੀਦਣਾ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ। ਗੌਰ ਨਾਲ ਵੀਡੀਓ ਨੂੰ ਦੇਖ ਲਓ, ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾ ਰਹੇ ਹਾਂ ਇਹਦਾ ਭਰਾਵੋ। 2016 ਮਾਡਲ, ਪੰਜਾਬ ਨੰਬਰ, ਬਾਰ-ਬਾਰ ਦੱਸ ਰਹੇ ਹਾਂ। ਰੇਟ 4,95,000 ਰੁਪਿਆ, 4,95,000 ਰੁਪਿਆ ਰੇਟ ਆ। ਕਿਸੇ ਭਰਾ ਨੇ ਇਹਦਾ ਲੋਨ ਕਰਾਉਣਾ ਹੋਵੇ, 3, 3.25 ਲੱਖ ਰੁਪਿਆ ਲੋਨ ਵੀ ਕਰਵਾ ਦਿਆਂਗੇ। ਕੰਡੀਸ਼ਨ ਗੌਰ ਨਾਲ ਚੈੱਕ ਕਰ ਲਓ। ਟਾਇਰ ਤੁਹਾਨੂੰ ਪਤਾ ਹੀ ਹੈ, ਦੇਖ ਹੀ ਰਹੇ ਹੋ ਵਾਰੀ ਵਾਰੀ ਤੁਸੀਂ। ਪੰਜਾਬ ਨੰਬਰ ਆ। ਆ ਮਗਰੋਂ ਵੀ ਕੰਡੀਸ਼ਨ ਵਗੈਰਾ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਆ ਗੌਰ ਨਾਲ ਚੈੱਕ ਕਰ ਲਓ ਭਰਾਵੋ। ਮਰਗਾੜਾਂ ਵਗੈਰਾ ਦੀ ਟੱਚਿੰਗ ਹੋਈ ਹੋਈ ਹੈ ਥੱਲਿਓਂ। ਆ ਪੈਰਾਂ ਪੂਰਾਂ ਦੀ ਟੱਚਿੰਗ ਅਸੀਂ ਕਰੀ ਹੋਈ ਹੈ, ਕਿਉਂ ਜਰ ਜੁਰ ਖੜ ਜਾਂਦੀ ਹੈ ਰੇਤੇ ਨਾਲ, ਮਿੱਟੀ ਮੁੱਟੀ ਖੜ ਕੇ ਜਰ ਆ ਜਾਂਦੀ ਹੈ। ਮਰਗਾੜਾਂ ਦੀ ਟੱਚਿੰਗ ਥੱਲਿਓਂ ਥੱਲਿਓਂ ਅਸੀਂ ਆਪ ਕਰੀ ਹੋਈ ਹੈ। ਬਾਕੀ ਓਰੀਜਨਲ ਟਰੈਕਟਰ ਆ, ਕਿਵੇਂ ਲਿੰਕਾਂ ਲੁੰਕਾਂ ਦੀ ਟੱਚਿੰਗ ਭਰਾਵੋ ਆਮ ਗੱਲ ਹੀ ਆ, ਇਹ ਹੋ ਹੀ ਜਾਂਦੀ ਇੱਕ ਦੋ ਟਰੈਕਟਰ ਦੀ ਥੋੜੀ ਜੀ ਮੰਨ ਲਓ ਰੇਤਾ ਰੂਤਾ ਖੜ ਜੇ ਤਾਂ। ਇਸ ਕਰਕੇ ਟਰੈਕਟਰ ਆਪਣੇ ਕੋਲੇ ਹੋਰ ਵੀ ਖੜੇ ਆ, ਜੇ ਉਹਨਾਂ ਦੀ ਕੋਈ ਸੰਬੰਧ 'ਚ ਜਾਣਕਾਰੀ ਲੈਣੀ ਆ ਤਾਂ ਪੇਜ ਨੂੰ ਫੋਲੋ ਕਰ ਲਓ। ਹਰ ਰੋਜ਼ ਹੀ ਨਵੀਆਂ ਨਵੀਆਂ ਵੀਡੀਓ ਪਾ ਕੇ ਤੁਹਾਡੇ ਤੱਕ ਜਾਣਕਾਰੀ ਲੈ ਕੇ ਆਉਣੇ ਰਹਿੰਦੇ ਆ। ਅੱਜ ਤੁਹਾਨੂੰ ਦਿਖਾਇਆ ਇਕੱਲਾ ਫਾਰਮ ਟਰੈਕ 60 EPI, EPI ਹੈ ਇਹ, 2016 ਮਾਡਲ ਆ। 969 ਖੜੇ ਆ, 605 ਖੜਾ ਗਾ ਅਰਜਨ, ਇਹਦੀ ਵੀਡੀਓ ਪਾ ਕੇ ਵੀ ਦੱਸਾਂਗੇ, 969 ਦੀ ਵੀਡੀਓ ਪਾਵਾਂਗੇ। ਹਰ ਰੋਜ਼ ਵੀਡੀਓ ਪਾ ਕੇ ਤੁਹਾਨੂੰ ਦੱਸਦੇ ਰਿਹਾ ਕਰਾਂਗੇ। ਇਸ ਕਰਕੇ ਤੁਸੀਂ ਪੇਜ ਨੂੰ ਜਰੂਰ ਫੋਲੋ ਕਰ ਲਓ। ਕਿਹੜੇ ਕਿਹੜੇ ਭਰਾ ਸਾਡੇ ਨਾਲ ਜੁੜੇ ਆ। ਆ ਤੁਹਾਨੂੰ ਇੱਕ ਵਾਰੀ ਸਾਰੇ ਸ਼ੋਰੂਮ ਦਾ ਗੇੜਾ ਮਰਾ ਦਿੰਨੇ ਆ। ਆਪਣੇ ਕੋਲ 3 ਸਪੀਡ 855 ਖੜੇ ਆ, ਅੱਗੇ ਅਰਜਨ ਨੋਵੋ ਖੜੇ ਆ, ਅਰਜਨ ਨੋਵੋ। ਮੂਹਰਲੇ ਟਾਇਰਾਂ ਟੂਰਾਂ ਸੀਰੇ ਉੱਥੇ ਹੀ ਖੜਾ ਕਦੋਂ ਦਾ ਵੀਰੇ, ਮਾੜਾ ਗਾਹਾਂ ਪਿਛਾਂਹ ਕਰ ਲਓ ਟਰੈਕਟਰ ਨੂੰ। ਅੱਗੇ 5210 ਖੜੇ ਆ ਤੇ ਆਪਣੇ ਕੋਲੇ ਹਰੇਕ ਪ੍ਰਕਾਰ ਦੇ ਜੇ ਟਾਇਰਾਂ ਦੇ ਪਾਲਿਸ਼ ਵਗੈਰਾ ਮਾਰਨੀ ਆ ਤਾਂ ਆਹ ਪਾਲਿਸ਼ ਆਉਂਦੀ ਹੈ ਭਰਾਵੋ। ਕਾਫੀ ਭਰਾ ਪੁੱਛਦੇ ਰਹਿੰਦੇ ਕਿਹੜੀ ਪਾਲਿਸ਼ ਆ। ਆਹ ਦੇਖ ਲਓ, ਆਹ ਦਿਖਾ ਕੇ ਤੁਸੀਂ ਸਕਰੀਨਸ਼ਾਟ ਵਗੈਰਾ ਲੈ ਕੇ ਰੱਖ ਸਕਦੇ ਹੋ। ਇਹ ਤੁਸੀਂ ਪਾਲਿਸ਼ ਅਸੀਂ ਇਸ ਤਰ੍ਹਾਂ ਮਾਰਦੇ ਰਹਿੰਦੇ ਆ ਟਾਇਰਾਂ ਟੂਰਾਂ ਤੇ, ਸੋਹਣੇ ਇਹ ਮੰਨ ਲਓ ਵੀ ਵਧੀਆ ਕਾਲੇ ਹੋ ਜਾਂਦੇ ਆ। ਗਾਂਹ ਕਰ ਲਿਆ ਟਰੈਕਟਰ। ਉੱਥੇ ਜੀ ਮਾਰੀ ਜਾਂਦਾ ਸੀਰੇ ਗੇੜਾ, ਉੱਥੇ ਜੀ ਮਾਰੀ ਜਾਂਦਾ, ਪਤਾ ਨਹੀਂ ਕੀ ਗੱਲ ਆ। ਆਹ ਟਰੈਕਟਰ ਭਰਾਵੋ ਸੇਲ ਕਰਨਾਗਾ ਅਸੀਂ, ਸਾਈ ਵੀ 755 ਗਾ 2000 ਤੇ ਇਹ ਟਰੈਕਟਰ 24 ਮਾਡਲ ਆ, ਬਿਲਕੁਲ ਨਵਾਂ ਨਕੋਰ ਟਰੈਕਟਰ ਆ। ਜੇਕਰ ਤੁਸੀਂ ਇਹੋ ਜਿਹੇ ਟਰੈਕਟਰ ਖਰੀਦਣ ਲਈ ਸਾਡੇ ਪੇਜ ਨੂੰ ਜਰੂਰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਆਹ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਵੀਡੀਓ ਨੂੰ ਅੱਗੇ ਸਾਂਝਾ ਜਰੂਰ ਕਰਨਾ।